ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਫਿਰ ਮਣੀ ਫੜ ਕੇ ਨਾ ਇੱਧਰ ਕਰ। ਹਾਂਜੀ, ਅੱਜ ਅੱਜ ਤੱਕ ਵਾਲਿਆਂ ਨੂੰ ਛਾਪਾ ਮਾਰਿਆ ਹੈਗਾ ਤੇ ਤੁਹਾਨੂੰ ਬਾਈ ਬ- ਅੱਜ ਨਾ ਤੁਸੀਂ ਮਤਲਬ ਕੋਟ ਫੱਤੇ ਖੜੇ ਆਪਾਂ ਗ੍ਰਾਂਤੇ ਕੋਲੇ, ਤੇ ਤੁਹਾਨੂੰ ਅੱਜ ਪੰਜਾਬ 'ਚ ਪਹਿਲੀ ਵਾਰ ਬਰਫ਼ ਜੰਮੀ। ਤੁਸੀਂ ਐਂ ਸਾਡੇ ਦਾਦੇ ਪੜਦਾਦੇ ਕਹਿੰਦੇ ਹੁੰਦੇ ਸੀ, ਕਹਿੰਦੇ ਬਰਫਾਂ ਜੰਮਦਾ ਹੁੰਦਾ ਸੀ ਪਹਿਲਾਂ ਨਾ। ਸੋ ਅੱਜ ਮੌਕੇ ਤੇ ਅੱਜ ਤੱਕ ਵਾਲਿਆਂ ਨੂੰ ਪਹੁੰਚਿਆ, ਸਭ ਤੋਂ ਪਹਿਲਾਂ ਸਭ ਤੋਂ ਤੇਜ਼ ਉਵੇਂ ਬਣਾਉਣੇ ਅੱਜ ਖਬਰ, ਠੀਕ ਹੈ? ਅੱਜ ਬਰਫ਼ ਜੰਮੀ ਦਿਖਾਉਣੇ ਤੁਹਾਨੂੰ। ਚਾਹ ਵੀ ਕਹਿੰਦੇ ਨਾਲ ਹੀ ਉਦੋਂ ਦੀ ਓਏ। ਕਿੱਧਰ ਦੀ ਟੱਪ ਗਈ? ਕਿੱਧਰ ਦੀ, ਕਿੱਧਰ ਦੀ, ਕਿੱਧਰ ਦੀ? ਇੱਧਰ ਹੀ ਆਓ ਸਾਹਿਬ, ਆ ਜਾਓ। ਟੱਪਿਆ ਬਾਈ। ਸਾਰੇ ਭਰਾਵਾਂ ਨੂੰ ਦੁਬਾਰੇ ਫਿਰ ਸਤਿ ਸ੍ਰੀ ਅਕਾਲ ਬਣਾਉਣੇ ਆ, ਠੀਕ ਹੈ ਨਾ? ਤੁਹਾਨੂੰ ਬਾਈ ਬਰਫ਼ ਜੰਮੀ ਦਿਖਾਉਣੇ ਆ, ਪੰਜਾਬ 'ਚ ਪਹਿਲੀ ਵਾਰ ਹੋਇਆ, ਦਿਖਾ ਮਣੀ ਬਾਈ, ਆਹ ਦੇਖੋ, Punjab 'ਚ ਪਹਿਲੀ ਵਾਰ, ਜ਼ਿਲ੍ਹਾ ਬਠਿੰਡਾ ਹਨਾ, ਪਿੰਡ ਕੋਟ ਫੱਤਾ ਆਹ ਸੀ ਬਈ ਆਪਣੇ ਪਿੰਡ ਰਾਮਗੜ੍ਹ ਭੁੰਦਰ ਤੋਂ ਦੋ ਤਿੰਨ ਕਿਲੋਮੀਟਰ ਦੀ ਫਾਸਲਾ ਹੈਗਾ। ਸਾਰੇ ਕਿਤੇ ਇੱਧਰ ਦੇਖ ਬਾਈ, ਮਣੀਆਂ ਦਿਖਾਈ, ਬਰਫ਼ ਦੇ ਬਈ ਢੇਰ ਲੱਗੇ ਪਏ ਦੇਖੀਆਂ।
ਸਰਪੰਚ ਸਾਹਿਬ, ਮੈਂ ਤਾਂ ਜਾਇਓ।
ਇਹ ਤਾਂ ਹਾਲੇ ਮਣੀ ਆ ਵੀ ਦਿਖਾਈ ਜੀ, ਪਾਣੀ ਮਾਰ, ਆਏ ਹਾਏ ਹਾਏ ਆਹ ਦੇਖ ਮਣੀ। ਬਾਈ ਆਪਾਂ ਨਾ ਆਹ ਕੁੱਲੂ ਮਨਾਲੀ ਬਣਿਆ ਪਿਆ ਤਾਂ ਹਨਾ ਬੰਦਾ। ਮੈਂ ਸਵੇਰੇ ਨਾ ਰੀਲਾਂ ਦੇਖੀ ਜਾਂਦਾ ਸੀ ਬਾਈ ਹਨਾ, ਤੇ ਉਹ ਚ ਗੱਡੀਆਂ ਸਲਿੱਪ ਮਾਰੀ ਜਾਂਦਾ ਸੀ ਬਰਫ਼ ਤੇ। ਮੈਂ ਸੋਚੀ ਜਾਂ ਮੈਂ ਜਾ ਕੇ ਦੇਖੀ ਜਾਵੇ ਹਨਾ ਬਰਫ਼ ਕੀ ਸਿਸਟਮ ਹੈ, ਤੇ ਪ੍ਰਮਾਤਮਾ ਨੇ ਰਜਾਈ 'ਚ ਬੈਠੇ ਬੈਠੇ ਵੀ ਸੁਣ ਲਿਆ। ਮੱਲਾ ਗ੍ਰੰਥ ਨੇ ਫੋਨ ਕੀਤਾ ਮੈਨੂੰ, ਕਹਿੰਦਾ ਬਰਫ਼ ਤਾਂ ਆਪਣੀ ਬਹੁਤ ਜੰਮੀ ਪਈ ਹੈ। ਸੋ ਬਾਈ ਆ ਦਿਖਾ ਦਿਆਂ ਤੁਹਾਨੂੰ, ਅੱਜ ਢੇਰ ਹੀ ਲੱਗੇ ਪਿਆ, ਦਿਖਾਈ ਮਣੀ, ਜ਼ੂਮ ਕਰੀ ਮਾੜਾ ਨੇੜੇ। ਬਰਫ਼ ਦੇ ਵਿੱਚ ਢੇਰ ਲੱਗੇ ਪਏ ਆ। ਪਹਿਲਾਂ ਆਪਾਂ ਸੁਣਦੇ ਹੁੰਦੇ ਸੀਗੇ ਕਿ ਉਹ ਦਾਦੇ ਪੜਦਾਦੇ ਕਹਿੰਦੇ ਜਦੋਂ ਪਾਣੀ ਲਾਉਣ ਜਾਂਦੇ ਨਾ ਅੱਗੇ ਬਰਫ਼ ਜੰਮ ਜਾਂਦੀ। ਸੋ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਹੈ, ਮੰਨ ਲਓ ਸਾਡੀ ਪੈਂਤੀ ਛੱਤੀ ਸਾਲ ਦੀ ਉਮਰ ਹੋ ਗਈ। ਤੇ ਬਈ ਆ ਦਰਸ਼ਨ ਕਰ ਲਓ ਬਰਫ਼ ਦੇ, Punjab 'ਚ ਕੁੱਲੂ ਮਨਾਲੀ ਬਣਿਆ ਪਿਆ ਹੈਗਾ। ਤੇ ਕਿਸੇ ਟਾਈਮ ਤੁਹਾਨੂੰ ਪਤਾ ਬਈ ਹਨਾ, ਤੇ ਅੱਗ ਵਰਦੀ ਹੁੰਦੀ ਹੈ ਬਈ ਹਨਾ, ਜੋ ਏਸੀ ਕਿਹੜਾ ਬਾਹਰ ਨਹੀਂ ਨਿਕਲਿਆ ਜਾਂਦਾ। ਤੇ ਅੱਜ ਆਹ ਬਰਫ਼ ਦੇਖ ਲੈ, ਲੈ ਦਿਖਾਈ ਮਣੀ। ਸੋ ਬਈ ਸਾਰੇ ਭਰਾਵਾਂ ਨੂੰ ਦਿਖਾਉਣ ਪੁੱਜਾ, ਪਹਿਲਾਂ ਤਾਂ ਠੰਡ 'ਚ ਪਹੁੰਚੇ ਅਸੀਂ, ਚਾਹ ਵੀ ਨਾਲ ਹੀ ਹੈ, ਸ਼ੇਅਰ ਕਰ ਦਿਓ, ਠੀਕ ਹੈ? ਤੇ ਆਹ ਵੀਡੀਓ ਦੇਖੋ ਪਹਿਲਾਂ ਸਾਰੇ, ਆਹ ਦਿਖਾ ਦੇ ਮਣੀ, ਹੱਥ ਮਾਰ ਕੇ ਥੋੜੀ ਉੱਤੇ ਆਪਣਾ ਆਹ ਫੜ ਮੈਥੋਂ ਚਾਹ ਵਾਲਾ ਕੱਪ ਜਾ। ਬਾਈ ਚੱਲਦੀ ਵੀਡੀਓ ਸ਼ੇਅਰ ਕਰਿਓ ਤੇ ਤੁਹਾਨੂੰ ਬਰਫ਼ ਵੀ ਦਿਖਾ ਦੀ, ਠੀਕ ਹੈ? ਜਿਵੇਂ ਉਹ ਅੱਜ ਤੱਕ ਨਹੀਂ ਪਹੁੰਚਦੇ ਹੁੰਦੇ ਵੀ ਹਾਂ ਸਭ ਸੇ ਤੇਜ਼ ਸਭ ਸੇ ਪਹਿਲੇ, ਅੱਜ ਤੁਹਾਡੇ ਨਾਲ ਉਹ ਗੱਲਬਾਤ ਕਰੀ ਹੈ। ਤੇ ਆਹ ਦੇਖ ਬਾਈ, ਜੇ ਕਿਸੇ ਨੇ ਦੇਖੀ ਹੈ ਪਹਿਲਾਂ ਖੇਤ ਬਰਫ਼ ਜੰਮੀ ਉਹ ਜ਼ਰੂਰ ਦੱਸਿਓ ਹੁਣ। ਬਾਈ ਇਹਦਾ ਢੇਰ ਹੀ ਲੱਗੇ ਪਏ ਜਮਾਂ ਗ੍ਰੰਥ ਯਾਰ ਹਨਾ, ਕਮਾਲ ਹੀ ਹੋ ਗਈ। ਪਹਿਲੀ ਵਾਰ ਦੇਖੀ ਗ੍ਰੰਥ ਤੂੰ ਵੀ ਆਹ ਬਰਫ਼ ਐ ਜ਼ਿੰਦਗੀ 'ਚ ਹਨਾ, ਆਪਾਂ ਤਾਂ ਦੇਖੀ ਨਹੀਂ ਕਿਤੇ ਹਨਾ। ਆਹ ਤਾਂ ਚੌੜ ਕਿਸੇ ਬਾਈ ਮੈਨੂੰ ਤਾਂ ਲੱਗਦਾ ਹੋਰ ਪਿੰਡਾਂ 'ਚ ਵੀ ਜੰਮੀ ਹੋਊਗੀ ਹਨਾ। ਇੱਕ ਮਾਹੌਲ ਹੁੰਦਾ, ਤੂੰ ਐ ਮੰਨ ਲਾ ਵੀ ਆ ਮਾਹੌਲ ਜਿਹਾ ਬਣ ਗਿਆ ਇੱਥੇ ਨਾ, ਇਹਦੇ ਉੱਤੇ ਮਤਲਬ ਸਿੱਕਰੀ ਜੀ ਬਣ ਗਈ, ਜਿਵੇਂ ਆਪਾਂ ਕਹਿੰਦੇ ਕਾਗਜ਼ ਠੰਡਾ ਸੀਗਾ। ਤੇ ਜੇ ਜੇ ਆਪਾਂ ਭਾਂਡੇ ਚ ਇਹੋ ਜਿਹੇ ਮੌਸਮ 'ਚ, ਮਤਲਬ ਮੈਂ ਇਹਨੂੰ ਦੱਸਿਆ ਮਣੀ ਨੂੰ, ਕਿਉਂਕਿ ਪਤਾ ਨਹੀਂ ਹੁੰਦਾ ਬਈ ਸਵੇਰੇ ਕੋਰਾ ਪੈਣਾ ਜਾਂ ਕੀ ਗੱਲ, ਥਾਲ 'ਚ ਥੋੜਾ ਜਿਹਾ ਪਾਣੀ ਪਾ ਕੇ ਰੱਖ ਦੇ ਬਾਹਰ, ਜੰਮੂਗਾ ਕਿ ਨਹੀਂ ਜਾਂਦਾ, ਜੰਮ ਜੂ ਹਨਾ। ਬਈ ਆਹ ਦੇਖੋ ਬਰਫ਼ ਦੇ ਢੇਰ ਲੱਗੇ ਪਏ ਜਮਾਂ। ਜਲਦੀ ਕਰ ਖੁਰਜੂ, ਵੈਰੀ ਗੁੱਡ। ਹਾਂ ਹਾਂ ਹਾਂ, ਨਹੀਂ ਗੁਰਸ਼ਰਨ, ਪਹਿਲੀ ਵਾਰ ਦੇਖੀ ਬਈ ਆਪਾਂ ਤਾਂ ਬਰਫ਼, ਠੀਕ ਹੈ ਇੰਨੀ। ਜੇ ਤੂੰ ਦੇਖੀ ਕਿਤੇ ਜੰਮੀ ਦਿਖਾ ਹਨਾ, ਕਿਸੇ ਨੇ ਨਹੀਂ ਦੇਖੀ। ਆਪਾਂ ਆਪ ਕਹਿੰਦੇ ਹੁੰਦੇ ਸੀ ਆਪਣੇ ਬਜ਼ੁਰਗ ਹਨਾ ਵੀ ਬਰਫ਼ ਜੰਮ ਜਾਂਦੀ ਸੀ। ਤੇ ਆ ਦਰਸ਼ਨ ਕਰ ਲਿਆ ਤੇ ਕੁੱਲੂ ਮਨਾਲੀ ਦੇਖ ਲਿਆ ਬਈ ਘਰੀ ਹਨਾ। ਸਾਰੇ ਭਰਾ ਬਈ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਨੂੰ ਦੱਸਤਾ ਕੋਟ ਫੱਤੇ ਆ ਇਹ ਆਪਣਾ ਕੋਈ ਵੱਡਾ ਭਰਾ ਇੱਥੇ ਰਹਿੰਦਾ ਗਾ। ਤੇ ਆਹ ਤੁਹਾਨੂੰ ਦਿਖਾਤਾ ਸਿਸਟਮ ਨਾ ਬਰਫ਼ ਵਾਲਾ।
ਤੇ ਜੀ ਕਰਦਾ ਖੇਡੀ ਜਾਗੇ ਹਨਾ। ਉਹ ਲਿਟੀ ਜਾਂਦੇ ਨਹੀਂ ਹੁੰਦੇ ਬਰਫੀ ਤੇ ਲਿਟੀ ਜਾਂਦੇ ਹੁੰਦੇ ਹਨਾ ਬਈ, ਤੇ ਐਂ ਲੱਗਦਾ ਵੀ ਲੀਟਰ ਦਾ ਕਾਹਨੂੰ ਠੰਡ ਲੱਗਦੀ ਹੈ। ਤੇ ਅੱਜ ਮੈਂ ਸਵੇਰੇ ਮੈਂ ਪਹਿਲਾਂ ਵੀ ਦੱਸ ਕੇ ਰੀਲਾਂ ਜੀਆਂ ਦੇਖੀਆਂ ਮੈਂ ਤੇ ਗੱਡੀਆਂ ਤਿਲਕੀ ਜਾਂਦੀਆਂ ਹਨਾ। ਕਿਹਦਾ ਲੱਡੂ ਜਾਂ ਨਹੀਂ, ਇਹਦਾ ਨਹੀਂ ਬਣਦਾ ਲੱਡੂ ਜਾਂ। ਦੇਖੀ ਉਹਨੇ ਦੇਖੀ ਲੈ ਸੋਡੇ ਭਾਏ ਨੂੰ ਸੋਡੇ ਖੜ ਜਾ ਓਏ, ਐਂ ਜੇ ਮਾਰਦੇ ਹੁੰਦੇ ਪਹਾੜ ਐਂ ਤੇ ਭਰਾਵਾ ਹਨਾ ਬਾਈ। ਨਾ ਲੱਡੂ ਨਹੀਂ ਵੱਟਿਆ ਨਾ ਤੇ ਤਾਂ ਨਹੀਂ ਲੱਡੂ ਨਹੀਂ ਵੱਟਿਆ ਜਾਣਾਗਾ ਨਾ ਦੇਣੇ ਆ ਖੜੇ ਦੱਬ ਕੇ ਜੇ। ਆਪਣਾ ਆਪਣੇ ਪਿੰਡ ਵੀ ਅਗਰ ਸ਼ਰਨ ਦਿਖਾਈ ਫਿਰ ਤੂੰ ਵੀ ਪਾ ਵੀਡੀਓ ਮਾੜੀ ਜੀ ਯਾਰ। ਦਵਿੰਦਰ ਸਿੱਧੂ ਜੇਸੀ ਵੀ ਸਾਡਾ ਮਿੱਤਰ ਪਿਆਰਾ, ਠੀਕ ਹੈ, ਤਲਵੰਡੀ ਸਾਬੋ ਤੋਂ ਜੀ। ਆਹ ਦੇਖ ਬਾਈ ਇਹ ਮਣੀ ਵਾਚ ਇਹ ਬਾਈ ਕਿੱਥੇ ਕਿੱਥੇ ਬਰਫ ਆ ਜਾਣਾ, ਉਹਨੂੰ ਕੀ ਕਹਿ ਜਾਂਦੇ ਆ, ਕੋਰਾ ਕੁਛ ਚੀਜ਼ ਹੋਰ ਆ, ਇਹ ਤਾਂ ਹੁਣ ਉਦੋਂ ਵੀ ਟੱਪ ਗਿਆ, ਇਹ ਤਾਂ ਬਰਫ ਹੀ ਗਏ ਨੇ ਸਿੱਧੀ। ਆਹ ਦੇਖ ਲਓ ਬਾਈ, ਤੇ ਸ਼ਿਲਮਾ ਬਣਾਤਾ ਉਹਦੇ ਕਹਿਣ ਨੂੰ ਪਹਿਲਾਂ ਆਪਣੇ ਕਹਿੰਦਾ ਸ਼ਿਲਮਾ ਬਣ ਗਿਆ ਜੀ। ਨਹੀਂ ਇਹ ਤਾਂ ਬਾਈ ਦੀ ਆ, ਹਾਂ ਹਨਾ, ਹੋਇਆ ਤਾਂ ਬੜਾ ਭੈੜਾ ਕੰਮ ਹੈ ਬਾਈ। ਵੀਡੀਓ ਸ਼ੇਅਰ ਕਰਕੇ ਦੱਸਿਓ ਕਿੱਥੇ ਕਿੱਥੇ ਨਹੀਂ ਠੰਡ ਪਈ ਆ ਹਨਾ। ਤੇ ਆ ਤਾਂ ਬਾਈ ਬੁਰਾ ਹਾਲ ਹੀ ਦੇਵਾਂ। ਉਹ ਇੱਧਰ ਦੇਖ ਕਰਾਂ ਤੇ ਆਹ ਓਏ ਆਹ ਦੇਖ ਕਿੰਨੀ ਪਈ ਬਾਈ, ਆਹ ਦੇਖੋ ਬਰਫ ਹਨਾ ਬਾਹਲੀ ਜ਼ਿਆਦੇ ਆ। ਉੱਤਰੀ ਪਾ ਹੱਥ ਸਰ ਗਿਆ ਓਏ, ਹੱਥ ਲਾਲ ਕਰਤੇ ਬਈ ਇਧਰ। ਵੀਰਾ ਨੰਬਰ ਦਾ ਸਾਡਾ ਚਾਚਾ ਵੀ ਚੱਲੀ ਜਾਂਦਾ ਦੇਖੀ ਜਾਂਦਾ ਹੈਗਾ। ਤੇ ਚਾਚਾ ਦੇਖ ਬਰਫ ਓਏ ਹੈਗੀ ਆ ਤੁਹਾਡੇ ਆ ਬਈ। ਸਾਰੇ ਭਰਾ ਦੇਖਿਓ, ਸਾਰੇ ਕਿਤੇ ਵੈਸੇ ਨਾ ਮੌਸਮ ਦਾ ਕਰਕੇ ਪਿਆ ਹੋਊਗਾ, ਬਰਫ ਪਈ ਹੋਊਗੀ। ਇੱਕ ਆਹ ਖੇਤਾਂ 'ਚ ਘਰ ਹੋਣ ਕਾਰਨ ਆਹ ਸਿਸਟਮ ਨਰਾਲਾ ਜਿਹਾ ਹਨਾ। ਇੱਧਰ ਵੀ ਹੈ ਨਹੀਂ, ਆ ਜ਼ਿਆਦੇ ਆ ਕਾਗਜ਼ ਨਾਲ ਨਾ ਇਹਦੀ ਉਹ ਬਣ ਗਈ ਆਪਣਾ। ਇੱਧਰ ਹੈਗੀ ਆ? ਉਹ ਵਾਹਿਗੁਰੂ। ਲਓ ਜੀ ਅੱਜ ਤੱਕ ਵਾਲਿਆਂ ਨੂੰ ਛਾਪਾ ਮਾਰਿਆ ਅੱਜ, ਮੈਂ ਦੇਖੀ ਜਾਵੇ ਕਿਉਂਕਿ shimla ਆਪਾਂ ਜਾਂਦੇ ਦੂਰ ਦੂਰ ਬਾਈ ਹਨਾ, ਕਈ ਸੌ ਕਿਲੋਮੀਟਰ ਕਰ ਦਿੰਦੇ। ਮੈਂ ਯਾਰ ਹੁਣ ਆਪਾਂ ਤਿੰਨ ਕਿਲੋਮੀਟਰ ਨਹੀਂ ਜਾਇਆ ਜਾਂਦਾ, ਕਿਉਂ ਦੇਖ ਤਾਂ ਲੱਗੇ ਵੀ ਐਂ ਡਿੱਗਦੀ ਹੁੰਦੀ ਬਰਫ ਹਨਾ। ਤੇ ਸਾਰਿਆਂ ਨੂੰ ਪਹਿਲਾਂ ਦਿਖਾਈ ਜਾਵੇ, ਕਿਸੇ ਚੈਨਲ ਨੇ punjab 'ਚ ਦਿਖਾਈ ਨਹੀਂ ਹੁੰਦੀ ਹਨਾ। ਤੇ ਸ਼ੇਅਰ ਕਰਦੇ ਜਿਹਨੂੰ ਚੰਗੀ ਲੱਗੀ, ਬਾਕੀ ਤੁਹਾਡੀ ਇੱਛਾ ਬਾਈ। ਇੱਧਰ ਹੈਗੀ ਆ। ਮੇਰੀ ਚਾਹ ਪਿਆ ਦੇ ਪੁੱਤ। ਲਓ ਜੀ ਚਾਹ ਪੀ ਲਈਏ ਤੇ ਮਣੀ ਉਹਨੇ ਦਿਖਾ ਲੈ ਨਿਗਾਹ ਮਰਵਾ ਲਿਆ, ਉਦੋਂ ਬਾਅਦ ਬੋਲਦਾ ਮੈਂ। ਚੱਲੀ ਜਾਣ ਉਹਨੇ। ਲੈ ਗਲਾਸ ਫੜਦਾ, ਦੋ ਸ਼ਬਦ ਬੋਲਦੇ।
ਲਓ।
ਲਓ ਜੀ ਹੁਣ ਲੈ ਲਗੇ ਦਮ ਤੇ ਬਥੇਰੀਆਂ ਘੁੱਗੀ ਦੇ ਕਹਿੰਦੇ ਜਬਲੀਆਂ ਮਾਰ ਲਈਆਂ ਕਰਕੇ ਕੋਈ ਕੰਮ ਦੀ ਗੱਲ। ਤੇ ਆ ਦੇਖ ਸਕਦੇ ਤੁਹਾਨੂੰ ਦਿਖਾਤੀ ਬਰਫ਼ ਜੀ ਕਿੱਥੇ ਕਿੱਥੇ ਜੰਮਿਆ ਜਰੂਰ ਦੱਸਿਓ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸ਼ਾਮ ਦਾ ਟਾਈਮ ਹੁੰਦਾ ਪੈਗ 'ਚ ਵੀ ਪਾ ਲੈਂਦੇ। ਉਹ ਵੈਰੀ ਗੁੱਡ, ਜੇ ਸ਼ਾਮ ਦਾ ਟਾਈਮ ਹੁੰਦਾ ਪੈਗ 'ਚ ਵੀ ਪਾ ਲੈਂਦੇ, ਠੀਕ ਹੈ।
ਇਸ ਡਿੱਗਦੀ ਪੈਗਾਂ 'ਚ ਬਰਫ਼ ਮਟਿਆਰੇ, ਪਤਾ ਨਹੀਂ ਕੀ ਗਾਣਾ ਜਿਹਾ ਵੀ ਸੀਗਾ ਨਾ। ਆਹ ਦੇਖ ਲੈ ਵੀ ਕੰਤੀ, ਹੁਣ ਤੂੰ ਕਹਿੰਦਾ ਸੀ ਬਾਈ, ਠੀਕ ਹੈ, ਬਰਫ਼ ਕਿੱਥੇ ਹੈਗੀ? ਸਪੈਸ਼ਲ ਆਇਆ, ਹੱਥ ਦੇਖ ਪਹਿਲਾਂ ਤਾਂ ਐਂ ਕਰਤੇ ਜਿਵੇਂ ਉਹ ਨਹੀਂ ਹੁੰਦੇ ਆਹ ਪਹਾੜੀ ਏਰੀਏ ਚੱਪਦੇ ਨਹੀਂ ਹੁੰਦੇ ਆ, ਗੱਲਾਂ ਜਿਹੀਆਂ ਬਾਹਲੀਆਂ ਲਾਲ ਹੁੰਦੇ ਜਵਾਕਾਂ ਜਿਹੀਆਂ ਲੈਣ, ਉਵੇਂ ਹੱਥ ਕਰਤੇ ਵੀ ਆ ਬਰਫ਼ ਨੇ ਦੇਖੀ। ਠੀਕ ਹੈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਵੀਡੀਓ ਸ਼ੇਅਰ ਕਰ ਦਿਓ। ਖਬਰਾਂ ਵਾਲੇ ਕਹਿੰਦੇ ਹੁੰਦੇ ਅੱਜ ਕੋਰਾ ਇਤਨਾ ਪੜਾ, ਇਤਨਾ ਪੜਾ, ਦੋ ਦੋ ਘੰਟੇ ਖਬਰ ਚੱਲੀ, ਸਾਨੂੰ ਦੋ ਮਿੰਟਾਂ 'ਚ ਦਿਖਾਤੀ ਗੱਲਬਾਤ। ਤੇ ਉਧਰ ਖੜਾ ਗ੍ਰੰਥ ਆ, ਇਹਨੇ ਸਾਰਿਆਂ ਤੋਂ ਪਹਿਲਾਂ ਸਰਵੇ ਕੀਤਾ। ਇਹ ਤੂੰ ਚਾਰ ਪਾਉਣਾ ਸੀ ਕੀ ਗਾ ਕਿ ਬੇਸੀ ਕਿਹੜਾ ਦੇਣਾ ਹੈ ਜਾਨਵਰਾਂ ਨੂੰ? ਠੀਕ ਹੈ, ਠੀਕ ਹੈ। ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਸ਼ੇਅਰ ਕਰ ਦਿਓ ਬਈ, ਜਿਹਨੇ ਬਰਫ਼ ਨਹੀਂ ਦੇਖੀ, ਠੀਕ ਹੈ, ਦਿਖਾਤੀ, ਸਪੈਸ਼ਲ ਗੇੜਾ ਮਾਰਿਆ। ਠੀਕ ਹੈ ਜੀ, ਓਕੇ ਬਾਈ। ਹੈ ਹਾਂ, ਸਹੀ ਗੱਲ ਹੈ। ਮੈਂ ਮਣੀ ਨੂੰ ਦੱਸ ਕੇ, ਮਣੀ ਕਹਿੰਦਾ ਮੈਂ ਦੇਖੀ ਨਹੀਂ। ਮੈਂ ਕਿਹਾ ਚੱਲ ਫਿਰ ਸਪੈਸ਼ਲ ਆਪਾਂ ਕਿੰਨੀ ਕੁ ਦੂਰ ਜਾਣਾ, ਸ਼ਿਮਲੇ ਵੀ ਤੁਰੀ ਫਿਰਦੇ ਹਰੇਕ ਗੱਡੀਆਂ ਲਈ ਫਿਰ ਤੋੜੀ ਜਾਂਦੇ, ਠੀਕ ਹੈ, ਆਪਾਂ ਇੱਥੋਂ ਤੱਕ ਨਹੀਂ ਜਾ ਸਕਦੇ। ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਓਕੇ ਬਾਏ, ਟਾਟਾ ਜੀ।